ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਆ ਜਾਣਾ ਜੀ। ਅਗਲੇ ਅਠਤਾਲੀ ਘੰਟਿਆਂ ਦੀ ਗੱਲ ਕਰਾਂਗੇ, ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ। ਸੋ ਇਹ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਤੇ ਇਸ ਵੇਲੇ ਲਗਭਗ ਸਾਢੇ ਅੱਠ ਜਾਂ ਕਹਿ ਲਈਏ ਪੌਣੇ ਕੁ ਨੌ ਵੱਜਣ ਜਾ ਰਹੇ ਆ। ਛੇ ਅਗਸਤ ਦੀ ਜਿਹੜੀ ਛੇ ਸੱਤ ਅਗਸਤ ਦੀ ਰਾਤ ਸ਼ੁਰੂ ਹੋ ਚੁੱਕੀ ਹੈ। ਸੋ ਅੱਜ ਵੀ ਟੁੱਟਵੀਆਂ ਕਾਰਵਾਈਆਂ ਜਾਰੀ ਰਹੀਆਂ ਪੰਜਾਬ ਦੇ ਵਿੱਚ, ਪੰਜਾਬ ਦੇ ਨਾਲ ਲੱਗਦੇ ਕੁਝ ਹਰਿਆਣਾ ਦੇ ਖੇਤਰਾਂ ਦੇ ਵਿੱਚ। ਜਿਵੇਂ ਕਿ ਸਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਅਪਡੇਟ ਦਿੱਤੀ ਸੀ ਕਿ ਕਾਰਵਾਈਆਂ ਘਟਣਗੀਆਂ, ਪਰ ਕਿਤੇ ਨਾ ਕਿਤੇ ਦੁਆਬਾ ਖੇਤਰ, ਪੁਆਧ, ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਕੁਝ ਜ਼ਿਲ੍ਹੇ ਔਰ ਮਾਝੇ ਦੇ ਖੇਤਰਾਂ ਦੇ ਵਿੱਚ ਜਿਹੜੀਆਂ ਨੇ ਮੀਂਹ ਦਰਜ ਹੋਣਗੇ, ਦਸਤਕ ਦੇਣਗੇ। ਸੋ ਅੱਜ ਦੁਪਹਿਰ ਬਾਅਦ ਲੁਧਿਆਣੇ ਦੇ ਵਿੱਚ ਫਿਰ ਬੈਕ ਟੂ ਬੈਕ ਲਗਾਤਾਰ ਤਿੰਨ ਦਿਨਾਂ ਤੋਂ ਬੈਕ ਟੂ ਬੈਕ ਨੰਬਰ ਲੱਗ ਰਿਹਾ ਲੁਧਿਆਣੇ ਦੇ ਖੇਤਰਾਂ ਦਾ, ਤੇ ਇਹਨਾਂ ਖੇਤਰਾਂ ਦੇ ਵਿੱਚ ਤੇ ਲੁਧਿਆਣੇ ਦੇ ਆਸ-ਪਾਸ ਜਿਹੜੇ ਹਲਕੇ ਲੱਗਦੇ ਆ, ਇਹਨਾਂ ਖੇਤਰਾਂ ਦੇ ਵਿੱਚ ਤਗੜਾ ਮੀਂਹ ਦਰਜ ਹੋਇਆ। ਅੱਧੇ ਘੰਟੇ ਤੋਂ ਲੈ ਕੇ ਪੌਣੇ ਘੰਟੇ ਤੱਕ ਇਹ ਮੀਂਹ ਜਾਰੀ ਰਿਹਾ ਤੇ ਕਾਫੀ ਵੱਡੇ ਪੱਧਰ 'ਤੇ ਮੀਂਹ ਜਿਹੜਾ ਆ ਦਰਜ ਹੋਇਆ। ਇਸ ਤੋਂ ਇਲਾਵਾ ਕੁਝ ਰੋਪੜ ਦੇ ਖੇਤਰ ਤੇ ਕੁਝ ਹੁਸ਼ਿਆਰਪੁਰ ਦੇ ਖੇਤਰਾਂ ਦੇ ਵਿੱਚ, ਔਰ ਇਸ ਵੇਲੇ ਜੇਕਰ ਆਪਾਂ ਦੇਖਦੇ ਹਾਂ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਮੀਂਹ ਜਿਹੜੇ ਆ ਦਰਜ ਹੋ ਰਹੇ ਨੇ। ਇਸ ਤੋਂ ਇਲਾਵਾ ਹੁਸ਼ਿਆਰਪੁਰ ਦੇ ਉੱਤਰ ਪੂਰਬੀ ਖੇਤਰਾਂ ਦੇ ਵਿੱਚ ਮੀਂਹ ਦਰਜ ਹੋ ਰਹੇ ਨੇ। ਸੋ ਅੱਜ ਅੱਧੀ ਰਾਤ ਤੋਂ ਬਾਅਦ ਵੀ ਮੀਂਹ ਲੱਗਣਗੇ ਜੀ, ਕੁਝ ਖੇਤਰਾਂ ਦੇ ਵਿੱਚ ਬੱਦਲ ਬਣ ਸਕਦਾ ਬੈਕ ਟੂ ਬੈਕ। ਤੇ ਅਗਲੇ ਜਿਹੜੇ ਅਠਤਾਲੀ ਘੰਟੇ ਨੇ ਇਹੀ ਕਥਾ ਕਹਾਣੀ ਹੈ ਜਿਹੜੀ ਚੱਲਦੀ ਰਹਿਣੀ ਹੈ, ਜਿਵੇਂ ਅੱਜ ਹੋਈ ਹੈ। ਕੱਲ੍ਹ ਵੀ ਲੁਧਿਆਣੇ ਦੇ ਵਿੱਚ ਮੀਂਹ ਲੱਗਣਗੇ, ਕੱਲ੍ਹ ਦੁਪਹਿਰ ਤੋਂ ਬਾਅਦ ਫਿਰ ਤੋਂ ਬੱਦਲ ਬਣਨਗੇ। ਦੁਆਬਾ ਖੇਤਰ, ਪੁਆਧ ਖੇਤਰ, ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਜ਼ਿਲ੍ਹੇ, ਬੱਦਲ ਕਿੱਥੇ ਝੁਕਦਾ, ਕਿੱਥੇ ਲੱਗਦਾ, ਇਹ ਸਾਰੀ ਕਹਾਣੀ ਹੁਣ ਕੁਦਰਤ 'ਤੇ ਹੈ। ਪੁਆਧ ਖੇਤਰ, ਦੁਆਬਾ ਖੇਤਰ, ਮਾਲਵੇ ਦੇ ਕੁਝ ਜ਼ਿਲ੍ਹੇ ਔਰ ਮਾਝਾ ਖੇਤਰ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਨਹੀਂ ਦਰਜ ਹੋਣਗੇ, ਪਰ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਉਮੀਦਾਂ ਹੈਗੀਆਂ ਨੇ ਕਿ ਅਗਲੇ ਅਠਤਾਲੀ ਘੰਟੇ ਮੀਂਹ ਜਿਹੜੇ ਆ ਦਰਜ ਹੁੰਦੇ ਰਹਿਣਗੇ। ਜਿੱਥੇ ਬੱਦਲ ਬਣ ਗਿਆ ਉਹ ਨਾਲ ਲੱਗਦੇ ਤਿੰਨ ਚਾਰ ਜ਼ਿਲ੍ਹਿਆਂ ਨੂੰ ਵੀ ਕਵਰ ਕਰੇਗਾ। ਸੋ ਇਸ ਤਰ੍ਹਾਂ ਅਗਲੇ ਅਠਤਾਲੀ ਘੰਟੇ ਇਹ ਸਿਸਟਮ ਹੈ ਜਿਹੜਾ ਚੱਲਦਾ ਰਹਿਣਾ ਜੀ। ਇਸ ਤੋਂ ਇਲਾਵਾ ਫਿਰ ਜਿਹੜੀ ਮੌਨਸੂਨ ਟਰਫ ਹੈ ਜਿਹੜੀ ਪਹਾੜਾਂ ਦੇ ਨਾਲ ਲੱਗੀ ਹੋਈ ਹੈ, ਜਿਹਦੇ ਸਦਕਾ ਅੱਜ ਵੀ ਪਹਾੜਾਂ ਦੇ ਵਿੱਚ ਗਤੀਵਿਧੀਆਂ ਵੇਖਣ ਨੂੰ ਮਿਲੀਆਂ। ਹਿਮਾਚਲ, ਉੱਤਰਾਖੰਡ ਦੇ ਬਹੁਤੇ ਖੇਤਰਾਂ ਦੇ ਵਿੱਚ ਤਗੜੇ ਮੀਂਹ ਦੇ ਸਪੈਲ ਲੱਗੇ ਔਰ ਮੰਡੀ ਜ਼ਿਲ੍ਹੇ ਦੇ ਵਿੱਚ ਫਿਰ ਬੈਕ ਟੂ ਬੈਕ ਅੱਜ ਬੱਦਲ ਫਟਿਆ। ਕੱਲ੍ਹ ਜਿਵੇਂ ਉੱਤਰਾਖੰਡ ਦੇ ਧਰਾਲੀ ਪਿੰਡ ਦੇ ਵਿੱਚ ਕਾਫੀ ਜਾਨੀ ਮਾਲੀ ਨੁਕਸਾਨ ਹੋਇਆ ਸੀ, ਉੱਥੇ ਇੱਕ ਜਿਹੜਾ ਲੈਂਡਸਲਾਈਡ ਦਾ ਜਿਹੜਾ ਹਾਦਸਾ ਹੋਇਆ ਸੀ, ਜਿਹਦੇ ਸਦਕਾ ਉੱਥੇ ਇੱਕ ਹਾਦਸਾ ਵਾਪਰਿਆ ਸੀ। ਸੋ ਇਸੇ ਤਰ੍ਹਾਂ ਬੈਕ ਟੂ ਬੈਕ ਮੀਂਹ ਦਰਜ ਹੋ ਰਹੇ ਨੇ ਪਹਾੜਾਂ ਦੇ ਵਿੱਚ, ਜਿਹਦੇ ਨਾਲ ਹਾਦਸਿਆਂ ਦਾ ਡਰ ਬਣਿਆ ਹੋਇਆ, ਪਰ ਠੀਕ ਠਾਕ ਹੈ ਜੀ ਹਜੇ ਸਾਰਾ ਸਿਸਟਮ ਹਿਮਾਚਲ, ਉੱਤਰਾਖੰਡ ਦੇ ਵਿੱਚ, ਅਤੇ ਅੱਜ ਵੀ ਮੀਂਹ ਤਾਬੜਤੋੜ ਇੱਥੇ ਦਰਜ ਹੋਏ ਨੇ। ਇੱਕ ਨਜ਼ਰ ਆਪਾਂ ਜਾਂਦੇ ਜਾਂਦੇ ਜੀ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਇਸ ਵੇਲੇ ਦੀਆਂ ਆ ਰਹੀਆਂ ਨੇ ਮੌਸਮ ਵਿਭਾਗ ਵੱਲੋਂ। ਜੇਕਰ ਆਪਾਂ ਸਕਰੀਨ 'ਤੇ ਦੇਖਦੇ ਹਾਂ ਤਾਂ ਛੇ ਤਰੀਕ ਦਾ ਆਪਾਂ ਦੇਖਦੇ ਹਾਂ ਤੇ heavy rain ਦੇ ਅੱਜ ਅਲਰਟ ਜਾਰੀ ਕੀਤੇ ਹੋਏ ਸੀ, ਅਤੇ ਇਸ ਤੋਂ ਇਲਾਵਾ ਅੱਜ ਲਗਭਗ ਆਉਂਦੇ ਦਿਨਾਂ ਦੇ ਵਿੱਚ ਠੀਕ ਠਾਕ ਮੌਸਮ ਰਹਿਣ ਦੇ ਆਸਾਰ ਨੇ, ਕਿਤੇ ਨਾ ਕਿਤੇ ਬੱਦਲ ਬਣਦਾ ਰਹੇਗਾ ਅਤੇ ਉਸ ਤੋਂ ਇਲਾਵਾ ਫਿਰ ਗਿਆਰਾਂ ਬਾਰਾਂ ਤਰੀਕ ਨੂੰ ਮੁੜ ਤੋਂ ਮੀਂਹਾਂ ਦੇ ਆਸਾਰ ਬਣਨਗੇ। ਇਸ ਤੋਂ ਇਲਾਵਾ ਜੋ ਅਪਡੇਟ ਆ ਰਹੀਆਂ ਨੇ ਜੀ ਉੱਤਰਾਖੰਡ ਤੋਂ, ਕੁਛ ਖੇਤਰਾਂ ਦੇ ਵਿੱਚ ਲੈਂਡਸਲਾਈਡ ਦੀਆਂ ਘਟਨਾਵਾਂ ਅੱਜ ਵੀ ਹੋਈਆਂ ਨੇ ਅਤੇ ਜਾਨੀ ਨੁਕਸਾਨ ਤਾਂ ਨਹੀਂ ਪਰ ਮਾਲੀ ਨੁਕਸਾਨ ਕਾਫੀ ਹੁੰਦਾ, ਇਸ ਲਈ ਆਉਂਦੇ ਦਿਨਾਂ ਦੇ ਵਿੱਚ ਇਹ ਕਾਰਵਾਈਆਂ ਮੌਨਸੂਨ ਦੀਆਂ ਅਤੇ ਮੀਂਹਾਂ ਦੀਆਂ ਜਾਰੀ ਰਹਿਣਗੀਆਂ, ਮੈਦਾਨਾਂ ਦੇ ਵਿੱਚ ਟੁੱਟਵੇਂ ਤੌਰ 'ਤੇ, ਪਹਾੜਾਂ ਦੇ ਵਿੱਚ ਜ਼ਬਰਦਸਤ ਤੌਰ 'ਤੇ। ਧੰਨਵਾਦ।